ਜਿਹੜੀ ਇੱਥੇ ਅੱਗ ਲੱਗੀ ਹੈ ਬਹੁਤ ਜ਼ਿਆਦਾ ਇੱਕ ਭਿਅੰਕਰ ਇਸ ਸਮੇਂ ਜਿਹੜੀ ਹੈਗੀ ਹੈ ਅੱਗ ਦੀਆਂ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ। ਭੀੜ ਭਾੜ ਮਾਹੌਲ ਹੈ ਬਹੁਤ ਜ਼ਿਆਦਾ। ਸੋ ਇੱਕ ਹੋਰ ਗੱਡੀ ਤੁਸੀਂ ਆਈ ਹੈ ਜਿਹੜੀ ਅੱਗ ਬੁਝਾਉਣ ਤੇ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਹੁਤ ਹੀ ਇਸ ਸਮੇਂ ਜਿਹੜੇ ਹੈਗੀ ਭਿਆਨਕ ਅੱਗ ਹੈ।
ਐਵੇਂ ਕਿ ਅੱਧਾ ਪੌਣਾ ਘੰਟਾ ਹੋ ਗਿਆ ਜੀ ਲੱਗੀ ਹੋਈ ਅੱਗ ਨੂੰ। ਇੱਕ ਆ ਚਾਵਲਾ ਹੈਗਾ ਆਪਣਾ ਫਰੇਮ ਵਾਲਾ, ਇਹਦੇ ਲੱਗੀ ਆ ਕੇ, ਇੱਕ ਨਾਲ ਆਈਕੇ ਕਲੈਕਸ਼ਨ ਵਾਲੇ ਇਹਨਾਂ ਦੇ ਉੱਪਰ ਲੱਗੀ ਆ ਜੀ। ਇੱਕ ਉੱਪਰ ਕੋਈ ਦੁਕਾਨ ਲੱਗ ਗਿਆ, ਉਹਦੇ ਵੀ ਲੱਗੀ ਤੀਜੀ ਦੇ।
ਇਸ ਵੇਲੇ ਦੀ ਬੇਹੱਦ ਵੱਡੀ ਖਬਰ ਹੈ ਜਿਹੜੀ ਖੰਨਾ ਤੋਂ ਹੈ। ਖੰਨਾ ਦੇ ਰਿਹਾਇਸ਼ੀ ਇਲਾਕੇ ਦੇ ਵਿੱਚ ਇੱਕ ਜ਼ਬਰਦਸਤ ਅੱਗ ਲੱਗ ਚੁੱਕੀ ਹੈ ਦੁਕਾਨਾਂ ਦੇ ਵਿੱਚ। ਖੰਨਾ ਦੇ ਇੱਕ ਭੀੜ ਭਾੜ ਵਾਲਾ ਇਲਾਕਾ ਜਿੱਥੇ ਵੱਡੀ ਤਾਦਾਦ ਵਿੱਚ ਘਰ ਵੀ ਨੇ ਔਰ ਦੁਕਾਨਾਂ ਵੀ ਨੇ, ਤਾਂ ਵੱਡੀ ਤਾਦਾਦ ਜਿਹੜੀ ਇੱਥੇ ਅੱਗ ਲੱਗੀ ਹੈ ਬਹੁਤ ਜ਼ਿਆਦਾ ਇੱਕ ਭਿਅੰਕਰ ਇਸ ਸਮੇਂ ਜਿਹੜੀ ਹੈਗੀ ਹੈ ਅੱਗ ਦੀਆਂ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿੰਨੀ ਜ਼ਬਰਦਸਤ ਅੱਗ ਲੱਗੀ ਹੋਈ ਹੈ। ਅੱਗ ਬੁਝਾਉਣ ਲਈ ਲਗਾਤਾਰ ਫਾਇਰ ਬ੍ਰਿਗੇਡ ਵੱਲੋਂ ਜਿਹੜੀ ਹੈਗੀ ਹੈ ਮੁਸ਼ੱਕਤ ਕੀਤੀ ਜਾ ਰਹੀ ਹੈ। ਸਥਾਨਕ ਲੋਕਾਂ ਵੱਲੋਂ ਲਗਾਤਾਰ ਅੱਗ ਤੇ ਕਾਬੂ ਪਾਉਣ ਲਈ ਇੱਥੇ ਜਿਹੜੀ ਹੈਗੀ ਹੈ ਪ੍ਰਸ਼ਾਸਨ ਨਾਲ ਜਿਹੜਾ ਹੈਗਾ ਮਦਦ ਕੀਤੀ ਜਾ ਰਹੀ ਹੈ। ਸੋ ਇਹ ਤਸਵੀਰਾਂ ਨੇ ਖੰਨਾ ਦੀਆਂ, ਲਗਾਤਾਰ ਤੁਸੀਂ ਦੇਖ ਰਹੇ ਹੋ Daily Post Punjabi ਦੇ ਜ਼ਰੀਏ ਕਿ ਕਿੰਨੀ ਭਿਅੰਕਰ ਅੱਗ ਹੈ। ਇੱਕ ਜਿਹੜੀ ਹੈਗੀ ਹੈ ਗਲਾਸ ਹਾਊਸ ਹੈ, ਫੋਟੋਆਂ ਦੀ ਦੁਕਾਨ ਹੈ, ਉੱਥੇ ਅੱਗ ਲੱਗੀ। ਆਲੇ ਦੁਆਲੇ ਹੋਰ ਵੀ ਜਿਹੜੀਆਂ ਦੁਕਾਨਾਂ ਨੇ ਉੱਥੇ ਵੀ ਜਿਹੜੀ ਹੈਗੀ ਆ ਅੱਗ ਲੱਗ ਚੁੱਕੀ ਹੈ। ਅੱਗ ਤੇ ਲਗਾਤਾਰ ਕੰਟਰੋਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲਗਾਤਾਰ ਆ ਰਹੀਆਂ ਨੇ। ਸੋ ਭੀੜ ਭਾੜ ਮਾਹੌਲ ਹੈ ਬਹੁਤ ਜ਼ਿਆਦਾ। ਸੋ ਇੱਕ ਹੋਰ ਗੱਡੀ ਤੁਸੀਂ ਆਈ ਹੈ ਜਿਹੜੀ ਅੱਗ ਬੁਝਾਉਣ ਤੇ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਹੁਤ ਹੀ ਇਸ ਸਮੇਂ ਜਿਹੜੇ ਹੈਗੀ ਭਿਆਨਕ ਅੱਗ ਹੈ, ਤਾਂ ਬੁਝਾਉਣ ਦੀ ਅੱਗ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲੇ ਤੱਕ ਇਹ ਨਹੀਂ ਪਤਾ ਲੱਗ ਪਾਇਆ ਕਿ ਕਿਉਂ ਲੱਗੀ ਅੱਗ, ਕਾਰਨ ਕੀ ਹੈ, ਸ਼ਾਰਟ ਸਰਕਟ ਹੈ ਜਾਂ ਕੋਈ ਹੋਰ ਕਾਰਨ ਹੈ। ਇਹ ਹਾਲੇ ਬਾਅਦ ਚ ਪਤਾ ਲੱਗੂਗਾ ਕਿ ਕਿਸ ਵਜ੍ਹਾ ਕਰਕੇ ਜਿਹੜੀ ਇੱਥੇ ਅੱਗ ਲੱਗੀ ਹੋਈ ਹੈ। ਸੋ ਇਹ ਤਸਵੀਰਾਂ ਨੇ ਆਲੇ ਦੁਆਲੇ ਗੁਰਦੁਆਰਾ ਸਾਹਿਬ ਵੀ ਹੈ, ਬਿਲਕੁਲ ਨਾਲ ਹੀ ਗੁਰਦੁਆਰਾ ਸਾਹਿਬ ਹੈ। ਸੋ ਨਾਲ ਇਹ ਰਿਹਾਇਸ਼ੀ ਏਰੀਆ ਬਹੁਤ ਵੱਡਾ ਤੇ ਉੱਥੇ ਜਿਹੜੀ ਹੈਗੀ ਹੈ ਅੱਗ ਲੱਗੀ ਹੋਈ ਹੈ। ਸੋ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਅੱਗ ਬੁਝਾਉਣ ਦੀਆਂ ਜਿਹੜੀਆਂ ਗੱਡੀਆਂ ਨੇ ਇੱਥੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਕਿ ਲੋਕ ਪ੍ਰਸ਼ਾਸਨ ਲਗਾਤਾਰ ਇੱਥੇ ਜਿਹੜਾ ਹੈਗਾ ਲੱਗਿਆ ਹੋਇਆ ਕਿ ਕਿਸੇ ਤਰ੍ਹਾਂ ਅੱਗ ਤੇ ਜਿਹੜਾ ਹੈਗਾ ਕੰਟਰੋਲ ਪਾਇਆ ਜਾ ਸਕੇ, ਕਿਉਂਕਿ ਅੱਗ ਬੜੀ ਹਲੇ ਜਿਹੜੀ ਹੈਗੀ ਭਿਆਨਕ ਰੂਪ ਜਿਹੜੀ ਹੈਗੀ ਧਾਰਨ ਕਰ ਚੁੱਕੀ ਹੈ। ਕਿਉਂਕਿ ਕੁਝ ਸਮੇਂ ਹਨੇਰੀ ਵੀ ਪਹਿਲਾਂ ਚੱਲੀ ਸੀ, ਹੋ ਸਕਦਾ ਸ਼ਾਰਟ ਸਰਕਟ ਹੈ ਜਾਂ ਕੁਝ ਹੋਰ ਵਜ੍ਹਾ, ਹਜੇ ਤੱਕ ਇਹ ਸਾਫ਼ ਨਹੀਂ ਹੋ ਪਾਇਆ। ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਖੰਨਾ ਦੀਆਂ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਜਿਹੜੀ ਅੱਗ ਲੱਗੀ ਹੋਈ ਹੈ। ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ ਹੈ, ਕੋਸ਼ਿਸ਼ ਕਰ ਰਹੇ ਹਾਂ ਕਿ ਅੱਗ ਤੇ ਕਿਸੇ ਤਰ੍ਹਾਂ ਕਾਬੂ ਪਾਇਆ ਜਾ ਸਕੇ। ਸਥਾਨਕ ਲੋਕਾਂ ਨਾਲ ਵੀ ਕੋਈ ਆਪਾਂ ਗੱਲਬਾਤ ਜਿਹੜੀ ਹੈਗੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਾਰਨ ਰਹੇ ਨੇ ਜਿਹੜੇ ਅੱਗ ਲੱਗੀ ਹੈ। ਸੋ ਅਜੇ ਤੱਕ ਕਾਫੀ ਸਮਾਂ ਹੋ ਚੁੱਕਿਆ, ਤਕਰੀਬਨ 1 ਘੰਟੇ ਤੋਂ ਵੱਧ ਦਾ ਜਿਹੜਾ ਹੈਗਾ ਸਮਾਂ ਹੋ ਚੁੱਕਿਆ ਅੱਗ ਲੱਗੀ ਨੂੰ, ਕੰਟਰੋਲ 'ਚ ਨਹੀਂ ਆ ਰਹੀ ਅੱਗ। ਸੋ ਇਹ ਤਸਵੀਰਾਂ ਨੇ ਕਿ ਕਿੰਨੀ ਕੁ ਜ਼ਬਰਦਸਤ ਅੱਗ ਹੈ, ਸੋ ਤੁਸੀਂ ਇਹ ਦੇਖ ਰਹੇ ਹੋ। ਸੋ ਇੱਥੇ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਹੜੇ ਇੱਥੇ ਇੱਥੋਂ ਦੇ ਵਿਧਾਇਕ ਨੇ, ਕੁਝ ਲੀਡਰ ਨੇ ਇੱਥੇ ਪਹੁੰਚੇ ਹੋਏ ਨੇ, ਅਮਨ ਜੀ, ਕੀ ਕਰ ਰਹੇ ਅੱਗ ਲੱਗਣ ਦਾ?
ਅੱਗ ਲੱਗਣ ਦਾ ਹੀ ਕੋਈ ਕਾਰਨ ਨਹੀਂ ਪਤਾ ਲੱਗਿਆ, ਜਾਂ ਸ਼ਾਰਟ ਸਰਕਟ ਹੋ ਸਕਦਾ ਜਾਂ ਹੁਣ ਦੁਕਾਨਦਾਰ ਦੱਸ ਸਕਦਾ ਕਿ ਉਹਦੇ ਉੱਪਰ ਕੀ ਪਿਆ ਸੀ ਕੀ ਨਹੀਂ। ਉਹਦਾ ਬੜੀ ਭਿਆਨਕ ਅੱਗ ਹੈ, ਬਚਾਓ ਹੈ, ਜਾਨੀ ਤੋਂ ਬਚਾਓ ਹੈ, ਪਰ ਲੱਗੀਆਂ ਹੋਈਆਂ ਨੇ ਸਾਰੀਆਂ ਗੱਡੀਆਂ ਬੁਲਾ ਲਈਆਂ ਆਲੇ ਦੁਆਲਿਓਂ। ਤੇ ਹੁਣ ਇਹ ਹੈ ਕਿ ਬਸ ਅੱਗ ਜਲਦੀ ਤੋਂ ਜਲਦੀ ਕੰਟਰੋਲ ਹੋਵੇ, ਅਗਲੇ ਦਾ ਨੁਕਸਾਨ ਘੱਟ ਤੋਂ ਘੱਟ ਹੋਵੇ ਵਿਚਾਰੇ ਦਾ।
ਕਿੰਨੇ ਕੁ ਵਜੇ ਅੱਗ ਲੱਗੀ ਹੈ?
ਐਵੇਂ ਕਿ ਅੱਧਾ ਪੌਣਾ ਘੰਟਾ ਹੋ ਗਿਆ ਜੀ ਲੱਗੀ ਹੋਈ ਅੱਗ ਨੂੰ। ਤੁਰੰਤ ਫਾਇਰ ਬ੍ਰਿਗੇਡ ਬੁਲਾ ਲਈ ਸੀ, ਕਾਲ ਕਰ ਲਈ ਸੀ, ਆ ਗਈ ਸੀਗੀ। ਤੇ ਹੁਣ ਪੁਰਾਣੇ ਆਪਣੇ ਐਕਸ ਗੋਮੀ ਜੀ ਵੀ ਆ ਗਏ ਨੇ ਤੇ ਹੁਣ ਗੋਬਿੰਦਗੜ੍ਹ ਤੋਂ ਵੀ ਬੁਲਾਈਆਂ ਨੇ ਗੱਡੀਆਂ, ਆ ਗਈਆਂ, ਗੋਬਿੰਦਗੜ੍ਹ ਤੋਂ ਵੀ ਗੱਡੀ ਆ ਗਈ।
ਕਿੰਨੀਆਂ ਕੁ ਦੁਕਾਨਾਂ ਨੂੰ ਅੱਗ ਲੱਗੀ ਹੈ?
ਇਹ ਫਿਲਹਾਲ ਜੀ ਇੱਕ ਆ ਚਾਵਲਾ ਹੈਗਾ ਆਪਣਾ ਫਰੇਮ ਵਾਲਾ, ਇਹਦੇ ਲੱਗੀ ਆ ਕੇ, ਇੱਕ ਨਾਲ ਆਈਕੇ ਕਲੈਕਸ਼ਨ ਵਾਲੇ ਇਹਨਾਂ ਦੇ ਉੱਪਰ ਲੱਗੀ ਆ ਜੀ। ਇੱਕ ਉੱਪਰ ਕੋਈ ਦੁਕਾਨ ਲੱਗ ਗਿਆ, ਉਹਦੇ ਵੀ ਲੱਗ ਗਈ ਤੀਜੀ ਦੇ। ਗੁਰਦੁਆਰੇ ਤੋਂ ਸਿਲੰਡਰ ਚੁਕਾ ਤੇ ਬਚਾਅ ਕਰਤਾ ਉੱਥੋਂ, ਇਹ ਸਿਲੰਡਰਾਂ ਕਰਕੇ ਕੋਈ ਅੱਗ ਨਾ ਭੜਕ ਜੇ ਅੱਗੇ।
ਸੋ ਸਥਾਨਕ ਜਿਹੜੇ ਇੱਥੋਂ ਦੇ ਲੋਕ ਨੇ, ਲੀਡਰ ਨੇ, ਲੋਕਲ ਲੀਡਰਸ਼ਿਪ ਆ, ਉਹ ਵੀ ਇੱਥੇ ਪਹੁੰਚੀ ਹੋਈ ਹੈ। ਕਹਿ ਰਹੇ ਨੇ ਕਿ ਕੁਝ ਜਿਹੜੇ ਹੈਗੇ ਦੁਕਾਨਾਂ ਨੂੰ ਅੱਗ ਲੱਗੀ ਹੈ। ਫਿਲਹਾਲ ਜਿਹੜਾ ਹੈਗਾ ਕੰਟਰੋਲ ਪਾਉਣ ਦੀ ਲਗਾਤਾਰ ਇੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਅਗਲੀਆਂ ਤਸਵੀਰਾਂ ਲਈ ਲਗਾਤਾਰ ਦੇਖਦੇ ਰਹੋ daily post punjabi.